ਉਹ ਕਾਲੇ, ਕਿੱਧਰ ਜਾਣਾ ਕੰਜਰ ਦੇ?
ਉਹ ਬਾਈ, ਨਾਲੇ ਤਾਂ ਮੈਂ ਖੇਪਲ ਜਾਂਦਾ ਦਾੜੀ ਕਰਾ ਕੇ ਆਉਂਦੀ ਵਿਆਹ ਜਾਏ, ਨਾਲੇ ਇਹਨੂੰ ਦਿਖਾ ਕੇ ਲਿਆਉਣਾ ਮੋਟਰਸਾਈਕਲ ਨੂੰ।
ਕਿਵੇਂ ਦੇਖਣ ਵਾਲੇ ਆਉਣਗੇ ਤੈਨੂੰ?
ਹੋਰ।
ਓਏ ਉੱਥੇ ਕਰੇ ਆ ਕੰਜਰ ਦੇ, ਉਰੇ ਦੁਕਾਨ ਕਰੀਏ। ਜਖੇਪਲ ਤੋਂ ਤਾਂ ਆ ਗਿਆ ਉਹ, ਉਰੇ ਦੁਕਾਨ ਕਰ ਲਈ ਉਹਨੇ।
ਉਰੇ ਕਰ ਲਈ?
ਹੋਰ।
ਸਾਨੂੰ ਨਹੀਂ ਪਤਾ ਫਿਰ।
ਉਰੇ ਖੜਾ ਇਹਨੂੰ ਕਬਾੜ ਨੂੰ।
ਉਰੀ ਲਾ ਲਿਆ ਲੈ।
ਆ ਦੇਖ, ਉਰੇ ਤਾਂ ਇਹਨੇ ਕਰੀ ਆ ਗੰਡੂਆ ਦਾ ਮੁੰਡੇ ਨੇ ਮੋਟਰਸਾਈਕਲ ਦੀ ਦੁਕਾਨ।
ਠੀਕ ਹੈ।
ਇਹਦਾ ਤਾਂ ਮੋਟਰਸਾਈਕਲ ਸਮਰਾ ਲੈ ਬਾਈ। ਸਮਾਰ ਦੇ, ਟਾਈਮ ਨਹੀਂ ਤੇਰਾ ਖਰਾਬ ਹੋਊ।
ਠੀਕ ਹੈ।
ਇੱਧਰ ਦਾੜੀ ਕਟਾਉਣੀ ਆ ਤੇਰੀ।
ਆ ਠੀਕ ਹੈ।
ਆ ਜਾ ਬਾਈ।
ਬਣਾ ਦੇ ਬੰਦਾ ਬਾਈ।
ਬਾਈ ਆ।
ਹੋਏ ਗਿਆ।
ਦਾੜੀ ਇਹਦੀ ਇਹੀ ਜੀ ਬਣਾ ਦੀ ਬਾਈ ਬਣ ਕੇ, ਇਹਨੂੰ ਕੱਲ ਨੂੰ ਦੇਖਣ ਵਾਲੇ ਆਉਣਗੇ।
ਠੀਕ ਹੈ ਜੀ।
ਚੰਗਾ, ਮੁੰਡੇ ਨੂੰ ਮੁੜਨ ਨਾ ਦੇਖਣ ਵਾਲੇ ਐ ਕਹਿਣ ਵੀ ਗੱਲ ਬਣਾ ਦੀ ਜਮਾ।
ਨਹੀਂ ਇਹਨੇ ਤੁਹਾਨੂੰ ਗਾਲਾਂ ਦਿਓ।
ਠੀਕ ਹੈ ਜੀ, ਜਮਾ ਇਹਨੂੰ ਓਕੇ ਦੀ ਰਿਪੋਰਟ ਬਣਾ ਦਾਂਗੇ।
ਚੰਗਾ।
ਠੀਕ ਹੈ।
ਹਾਂ ਬਾਈ, ਦੇਖ, ਇਹੀ ਬੇਨਤੀ ਹੈ, ਇਹ ਮੁੰਡੇ ਨੇ ਜਖੇਪੁਲ ਤੋਂ, ਕੀ ਨਾਂ ਆ ਤੇਰਾ?
ਸ਼ੇਰਾ ਜੀ।
ਸ਼ੇਰਾ। ਇਹਨੇ ਸ਼ੇਰੇ ਨੇ ਦੁਕਾਨ ਕਰੀ ਹੈ ਵੱਡੇ ਸਕੂਲ ਲਵੇ, ਸਰਕਾਰੀ ਲਵੇ, ਤੇ ਇਹਦੀ ਦਾੜੀ ਕਟਾਉਣੀ ਹੈ, ਕੋਈ ਕੰਮ ਕਰਾਉਣਾ, ਵਿਆਹ ਸ਼ਾਦੀ ਆਉਂਦੀ ਆ, ਹੁਣ ਸਾਰਾ ਕੰਮ ਇਹ ਮੁੰਡੇ ਤੋਂ ਕਰਾਉਣਾ।
ਹਾਂ ਜੀ।
ਵੱਧ ਤੋਂ ਵੱਧ ਇਹ ਭਾਈ ਦੀ ਸਪੋਰਟ ਕਰਨੀ ਆਪਾਂ ਨੇ। ਦੇਖ।